ਹਾਂਜੀ, ਅੱਜ ਆਪਾਂ ਕਰਾਂਗੇ ਕਾਰਬਨ ਡਾਈਆਕਸਾਈਡ ਦੇ ਗੈਸਸ ਦੀ ਐਕਸਪਲੋਜਨ ਦਾ ਐਕਸਪੈਰੀਮੈਂਟ। ਇਹਦੇ ਲਈ ਆਪਾਂ ਨੂੰ ਕੀ ਕੀ ਰਿਕੁਆਇਰਡ ਹੈ? ਇਹਦੇ ਲਈ ਆਪਾਂ ਨੂੰ ਚਾਹੀਦਾ ਬੇਕਿੰਗ ਸੋਡਾ, ਦੂਸਰਾ ਆਪਾਂ ਨੂੰ ਚਾਹੀਦਾ citric acid, twenty-five M L of water। ਤਾਂ ਕੋਈ ਵੀ ਤੁਸੀਂ ਤਿੰਨ ਕਲਰਸ ਜਿਹੜੇ ਆ ਜਾਂ ਦੋ ਕਲਰਸ ਤੁਸੀਂ ਕੰਸੀਡਰ ਕਰ ਸਕਦੇ ਹੋ। ਫਸਟ ਆਫ ਆਲ ਆਪਾਂ ਕੀ ਕਰਾਂਗੇ, ਪੱਚੀ ਐਮ ਐਲ ਵਾਟਰ ਨੂੰ ਪੋਰ ਕਰਾਂਗੇ ਕਿਸੇ ਵੀ ਕੰਟੇਨਰ ਦੇ ਵਿੱਚ। ਪੋਰ ਕਰਨ ਤੋਂ ਬਾਅਦ ਤੁਸੀਂ ਕੋਈ ਵੀ ਦੋ ਕਲਰਸ ਲੈ ਕੇ ਪੰਜ ਤੋਂ ਛੇ ਡ੍ਰੌਪਸ ਉਹਨਾਂ ਦੇ ਕਲਰਸ ਦੀ ਮਿਕਸ ਅਪ ਕਰ ਸਕਦੇ ਹੋ ਇਹਨਾਂ ਦੇ ਵਿੱਚ। ਜਿੱਦਾਂ ਮੈਂ ਬਲੂ ਤੇ ਰੈੱਡ ਕਲਰ ਲੈ ਲਿਆ, ਤੁਸੀਂ ਕੋਈ ਵੀ ਕਲਰ ਲੈ ਸਕਦੇ ਹੋ। ਕਲਰ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਤੁਸੀਂ ਸਪੈਚੂਲਾ ਦੇ ਨਾਲ ਥੋੜ੍ਹਾ ਜਿਹਾ ਇਹਨੂੰ ਮਿਕਸ ਅਪ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਥੋੜ੍ਹਾ ਜਿਹਾ ਬੇਕਿੰਗ ਸੋਡਾ ਲੈਣਾ ਹੈ ਤੇ ਉਹਨੂੰ ਪੋਰ ਕਰ ਲੈਣਾ ਹੈਗਾ ਪਾਣੀ ਦੇ ਵਿੱਚ, ਹਲਕਾ ਜਿਹਾ ਇੱਕ ਸਪੈਚੂਲਾ। ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਸਿਟਰਿਕ ਐਸਿਡ ਦਾ ਸੇਮ ਉਨਾ ਹੀ ਕਨਸੈਂਟ੍ਰੇਸ਼ਨ ਤੁਸੀਂ ਅੰਦਾਜ਼ੇ ਦੇ ਨਾਲ ਉਨਾ ਹੀ ਸਪੈਚੂਲਾ ਦੇ ਵਿੱਚ ਲੈ ਸਕਦੇ ਹੋ ਤੇ ਤੁਸੀਂ ਇਹਦੇ ਵਿੱਚ ਮਿਕਸ ਕਰਨਾ। ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਵਿੱਚ ਤੁਹਾਨੂੰ ਬਬਲਸ ਦੀ ਅਪੀਅਰੈਂਸ ਦਿਖੂਗੀ ਜਿਵੇਂ ਜਿਵੇਂ ਤੁਸੀਂ ਇਹਨੂੰ ਮਿਕਸ ਕਰੋਗੇ। ਇਹ ਬਬਲਸ ਬੇਸਿਕਲੀ ਕਿਉਂ ਹੈ ਕਿ ਜਦੋਂ ਤੁਸੀਂ ਬੇਕਿੰਗ ਸੋਡਾ ਨੂੰ ਸਿਟਰਿਕ ਐਸਿਡ ਦੇ ਨਾਲ ਮਿਕਸ ਕਰਦੇ ਹੋ ਤਾਂ ਕੀ ਹੁੰਦਾ ਹੈ ਜੀ, ਕਾਰਬਨ ਡਾਈਆਕਸਾਈਡ ਦੀ ਐਵੋਲਿਊਸ਼ਨ ਹੁੰਦੀ ਹੈ ਤੇ ਐਵੋਲਿਊਸ਼ਨ ਦੇ ਹੋਣ ਦੇ ਨਾਲ ਫ੍ਰਿਜ਼ੀ ਅਪੀਅਰੈਂਸ ਆਉਂਦੀ ਹੈ, ਜਿਸ ਕਰਕੇ ਇਹਨੂੰ ਆਪਾਂ ਫਿਜ਼ੀ ਐਕਸਪਲੋਜਨ ਵੀ ਕਹਿੰਦੇ ਹਾਂ। ਤਾਂ ਫਿਰ ਜਦੋਂ ਤੁਸੀਂ ਪੋਰ ਕਰਕੇ ਦੇਖੋਗੇ ਤਾਂ ਤੁਹਾਨੂੰ ਕਲੀਅਰਲੀ ਜਿਹੜੇ ਆ ਇਹ ਬਬਲਸ ਨੀਚੇ ਨਜ਼ਰ ਆਉਣਗੇ। These bubbles are basically of carbon dioxide. ਕਿਵੇਂ ਲੱਗਿਆ ਤੁਹਾਨੂੰ ਆਹ ਵਾਲਾ ਐਕਸਪੈਰੀਮੈਂਟ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ ਹੈ ਤੇ ਹੋਰ ਐਕਸਪੈਰੀਮੈਂਟਸ ਇਦਾਂ ਦੇ ਦੇਖਣ ਦੇ ਲਈ ਆਪਣੇ TET buzzer academy channel ਨੂੰ ਤੁਸੀਂ ਸਬਸਕ੍ਰਾਈਬ ਕਰ ਲਓ। Thank you.